Audio Jungle.
नमस्कार, GH news India में आपका स्वागत है। Deep multispecialist hospital Gurdaspur में कलानौर वासी मंजू बाला पति अवतार सिंह ने deep multispecialist hospital Gurdaspur में दो जुड़वा बच्चों को सात महीने के समय में दिया जन्म, जिसमें एक लड़का और एक लड़की पैदा हुई। लड़के की सेहत ठीक होने पर उसको पंद्रह दिन बाद छुट्टी दे दी गई, जबकि ली का वेट सात सौ ग्राम होने के कारण ली काफी कमजोर थी, जिको माहिर डॉक्टर की टीम ने दो महीने के ट्रीटमेंट के बाद नया जीवन दिया गया और बच्चों के परिवार वालों ने डॉक्टर गुरदीप कौर और उनकी टीम का धन्यवाद किया। गुरदासपुर से गुरदीप सिंह की रिपोर्ट।
ਅੰਦਰ ਕਿਸੇ ਨੂੰ ਵੜਨ ਨਹੀਂ ਦੇਣਾ ਬਿਮਾਰ ਬੰਦੇ ਨੂੰ।
ਅੰਦਰ ਨਹੀਂ ਵੜਦਾ ਯਾਰ।
ਹੀਟਰ ਲਾ ਕੇ ਰੱਖੋ। ਇਹ ਜਿਹੜਾ ਇੰਜੈਕਸ਼ਨ ਦੇ ਬਰਥ ਵਾਲੇ ਲੱਗ ਗਏ ਨੇ, ਉਦੋਂ ਅੱਗੇ ਜਿਹੜੇ ਫਿਰ ਇਹ ਜਿਹੜੇ ਹੈਗਾ ਲੱਗਣੇ ਆ ਡੇਢ ਮਹੀਨੇ ਤੇ, ਢਾਈ ਤੇ, ਸਾਢੇ ਤਿੰਨ ਤੇ, ਮੈਂ ਡੇਟਾਂ ਲਿਖਤੀਆਂ। ਅਗਲੀ ਡੇਟ ਜੀ। ਇਹ ਨਾਨੀ ਆ, ਇਹ ਮਦਰ ਹੈ।
ਮੰਜੂ।
ਕਿਹੜੀ ਜਗ੍ਹਾ ਤੋਂ ਹੈ?
ਕਾਨੌਰ ਤੋਂ।
ਇਹ ਬੱਚੇ ਜੁੜਵਾ ਹੈ?
ਹਾਂਜੀ, ਜੁੜਵਾ ਸੀਗੇ।
ਤੇ ਪਹਿਲਾਂ ਵੀ ਕੋਈ ਬੱਚੇ ਆਪਣੇ?
ਨਹੀਂ, ਪਹਿਲਾਂ ਕੋਈ ਨਹੀਂ।
ਤੇ ਇਹ ਡਾਕਟਰ ਸਾਹਿਬ ਨੇ ਇੱਥੇ ਇਲਾਜ ਜਿਹੜਾ ਕੀਤਾ, ਉਹਨੂੰ ਲੈ ਕੇ ਤੁਸੀਂ ਕਿਵੇਂ ਸੰਤੁਸ਼ਟੀ ਹੋ?
ਬਹੁਤ ਵਧੀਆ। ਬਹੁਤ ਵਧੀਆ ਇਲਾਜ ਕੀਤਾ। ਸਟਾਫ ਨੇ ਬਹੁਤ ਕੇਅਰ ਕੀਤੀ ਸਾਡੀ, ਡਾਕਟਰ ਸਾਹਿਬ ਨੇ ਬਹੁਤ ਕੇਅਰ ਕੀਤੀ ਬੱਚਿਆਂ ਦੀ। ਮੈਂ ਸ਼ੁਕਰਗੁਜ਼ਾਰ ਹਾਂ।
ਯਸ਼ਪਾਲ।
ਤੁਸੀਂ ਇਹ ਬੱਚੇ ਦੇ ਨਾਨਾ ਹੀ ਲੱਗਦੇ?
ਨਾ ਨਾ।
ਨਾਨਾ ਹੀ ਲੱਗਦੇ ਸੀ। ਇਹ ਬੱਚੇ ਦੇ ਜਦੋਂ ਜੁੜਵਾ ਪੈਦਾ ਹੋਏ ਸੀ, ਹਾਂਜੀ, ਤੁਸੀਂ ਕਿਵੇਂ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਹੋ?
ਹਾਂਜੀ।
ਖੁਸ਼ੀ ਪਰਿਵਾਰ ਦੇ ਵਿੱਚ ਕਿਵੇਂ ਖੁਸ਼ੀ ਮਿਲਦਾ?
ਅਸੀਂ ਮਹਿਸੂਸ ਹੋਣ ਅੱਜ ਬਹੁਤ ਖੁਸ਼ ਹੈ ਤੇ ਬੱਚੇ ਠੀਕ ਠਾਕ ਦੋਨੋਂ, ਆਪਣੀ ਗੁੜੀਆ ਵੀ ਠੀਕ ਹੈ।
ਤੇ ਡਾਕਟਰ ਸਾਹਿਬ ਹੋਣਾ ਦਾ ਕਿਵੇਂ ਤੁਸੀਂ ਧੰਨਵਾਦ ਕੀਤਾ, ਕਿਵੇਂ?
ਬਹੁਤ ਧੰਨਵਾਦ ਹੈਗਾ ਡਾਕਟਰ ਸਾਹਿਬ ਦਾ ਆਪਣੇ।
ਵਧੀਆ ਟ੍ਰੀਟਮੈਂਟ?
ਵਧੀਆ ਟ੍ਰੀਟਮੈਂਟ ਕੀਤਾ ਆਪਣੇ, ਕੋਈ ਸਾਨੂੰ ਕੋਈ ਦਿੱਕਤ ਨਹੀਂ ਆਈ ਹੈਗੀ ਇੱਥੇ।
ਜਿਵੇਂ ਦੱਸਿਆ ਕਿ ਜਦੋਂ ਇਹ ਬੱਚੀ ਹੋਈ ਸੀ, ਇਹਦਾ weight ਬਹੁਤ ਘੱਟ ਸੀਗਾ।
ਹਾਂਜੀ, weight ਬਹੁਤ ਘੱਟ ਸੀ, ਸੱਤ ਸੌ ਗ੍ਰਾਮ ਹੀ।
ਇਹਦਾ weight ਕਿੰਨਾ ਹੈ?
ਸੱਤ ਸੌ ਗ੍ਰਾਮ weight ਹੀ ਲੜਕੀ ਦਾ।
ਜੀ।
ਲੜਕਾ ਆਪਣੇ ਪੰਦਰਾਂ ਦਿਨ ਬਾਅਦ ਸਾਨੂੰ ਛੁੱਟੀ ਦੇ ਦਿੱਤੀ ਲੜਕੇ ਦੇ ਉੱਤੇ।
ਤੇ ਇਹਦਾ weight ਇਸ ਟਾਈਮ ਕਿੰਨਾ ਹੈ?
ਇਹਦਾ ਆਪਣੇ ਸਤਾਰਾਂ ਸੌ ਕੁਛ ਹੋ ਗਿਆ ਆਪਣੇ, ਸਤਾਰਾਂ ਸੌ ਸੱਠ।
ਹੁਣ ਬਿਲਕੁਲ ਠੀਕ ਤੰਦਰੁਸਤ ਜੀ?
ਹੁਣ ਬਿਲਕੁਲ ਠੀਕ ਹੈ।
ਹੁਣ ਤੁਸੀਂ ਖੁਸ਼ੀ ਖੁਸ਼ੀ ਆਪਣੇ ਘਰ ਜਾ ਰਹੇ ਹੋ?
ਹਾਂ, ਖੁਸ਼ੀ ਖੁਸ਼ੀ ਆਪਣੇ ਘਰ।
ਡਾਕਟਰ ਸਾਹਿਬ ਦਾ ਧੰਨਵਾਦ ਕਰੋ। Thank you.
Doctor ਸਾਹਿਬ ਬਹੁਤ।
ਸਰਬਜੀਤ ਕੌਰ, ਕਲਾਨੌਰ ਤੋਂ ਹਾਂ।
ਜੀ, ਕਿਹੜੀ ਜਗ੍ਹਾ ਕਲਾਨੌਰ ਤੋਂ।
ਹਾਂਜੀ।
ਤੇ ਜਦੋਂ ਬੱਚੇ ਹੋਏ ਨੇ ਇੱਥੇ ਲੈ ਕੇ ਆਏ ਨੇ ਦੀਪ ਹਸਪੀਟਲ ਆ, ਇਹ ਡਾਕਟਰ ਸਾਹਿਬ ਨੇ ਵਧੀਆ ਟ੍ਰੀਟਮੈਂਟ ਦਿੱਤਾ ਕਿ ਕੀ ਨਾਂ ਜੀ, ਕਿਹੜੇ ਕਿਹੜੇ ਡਾਕਟਰ ਸਾਹਿਬ ਨੇ ਜਿਹਨਾਂ ਤੋਂ ਟ੍ਰੀਟਮੈਂਟ ਦਿੱਤਾ ਜੀ, ਪ੍ਰਸ਼ਨ ਕੀਤਾ ਜੀ?
ਹਾਂਜੀ। ਹਾਂਜੀ, ਆਪਾਂ ਨਾਲ ਆਏ। ਹਾਂਜੀ। ਹਾਂਜੀ, ਬਹੁਤ ਵਧੀਆ ਕੀਤਾ ਜੀ। ਦੀਪ ਕੌਰ, ਦਲਜੀਤ ਕੌਰ। ਹਾਂਜੀ।
ਡਾਕਟਰ ਗੁਰਦੀਪ ਕੌਰ।
ਹਾਂਜੀ।
ਹੁਣ ਤੁਸੀਂ ਸੰਤੁਸ਼ਟੀ ਹੋ, ਮਤਲਬ ਇਲਾਜ ਬਹੁਤ ਵਧੀਆ ਜੀ?
ਹਾਂਜੀ ਹਾਂਜੀ ਬੜਾ ਸੋਹਣਾ ਕੀਤਾ ਜੀ, ਬਹੁਤ ਵਧੀਆ ਮੈਂ ਬੱਚੇ ਦੀ ਸੰਭਾਲ ਕੀਤੀ ਹੈ ਜੀ। ਹਾਂਜੀ, ਬਹੁਤ ਧੰਨਵਾਦ ਇਹਨਾਂ ਦੇ। ਹਾਂਜੀ। ਚਲੋ।
ਕੋਈ ਹੋਰ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ।
ਹੋਰ ਕੋਈ ਪਬਲਿਕ ਸੰਦੇਸ਼ ਦੇਣਾ ਚਾਹੁੰਦੇ ਹੋ ਆਪਣਾ?
ਹਾਂਜੀ, ਬਹੁਤ ਬਹੁਤ ਇਹਨਾਂ ਨੇ ਮਾਲਕ ਨੇ ਇਹਨਾਂ ਨੇ ਕਿਰਪਾ ਕੀਤੀ ਸਾਡੇ 'ਤੇ।
ਲੋਕਾਂ ਨੂੰ ਮੈਸੇਜ ਵੀ ਇਹ ਇਸ ਹਸਪੀਟਲ ਬਾਰੇ ਤੁਸੀਂ ਜਾਣਕਾਰੀ ਦਿਓਗੇ ਲੋਕਾਂ ਨੂੰ?
ਹਾਂਜੀ। ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਕੰਮ ਕਿਆ ਕਰਦੇ ਆ, ਆਪਣੇ ਬੱਚਿਆਂ ਦੀ ਸੰਭਾਲ ਬੜੀ ਸੋਹਣੀ ਕਰਦੇ ਆ। ਹਾਂਜੀ ਹਾਂਜੀ ਸਾਡੇ ਬੱਚੇ ਦੀ ਬੜੀ ਸੋਹਣੀ ਸੰਭਾਲ ਕੀਤੀ ਹੈ। ਹਾਂਜੀ, ਬੜਾ ਸੋਹਣਾ ਤੋਰਿਆ ਉਹਨਾਂ ਨੇ, ਬੱਚਿਆਂ ਨੂੰ ਠੀਕ ਕਰਕੇ ਤੋਰਿਆ। ਹਾਂ, ਇਹਦੀ ਨਹੀਂ ਦੇ ਸਕਦੇ। ਹਾਂ, ਸਤਿਗੁਰਾਂ ਜੋ ਮੌਜ।
ਇਹ ਪੱਚੀ ਅਕਤੂਬਰ ਨੂੰ ਸ਼੍ਰੀਮਤੀ ਮੰਜੂ ਬਾਲਾ ਵਾਈਫ ਆਫ ਅਵਤਾਰ ਸਿੰਘ, ਕਲਾਨੌਰ ਦੇ ਨਿਵਾਸੀ ਨੇ, ਇਹ ਸਾਡੇ ਕੋਲ ਇੱਥੇ ਹਸਪਤਾਲ ਆਏ ਸਨ। ਟਵਿਨ ਬੱਚੇ ਸਨ ਇਹਨਾਂ ਦੇ, ਦੋ ਬੱਚੇ ਪੈਦਾ ਹੋਏ। ਜਿਹੜਾ ਵੱਡਾ ਬੱਚਾ ਇਹ ਤੋਂ ਪਹਿਲਾ ਨੰਬਰ, ਟਵਿਨ ਨੰਬਰ ਵਾਲਾ ਹੀ ਮੇਲ ਸੀ, ਉਹਦਾ ਡੇਢ ਕਿਲੋ weight ਸੀ। ਇਹ ਜਿਹੜੀ ਗੁੜੀਆ ਵਾ, ਇਹ ਇਹਦਾ weight ਨੌ ਸੌ ਗ੍ਰਾਮ ਸੀ ਬਰਥ ਵੇਲੇ। ਜਿਹੜਾ ਬੱਚਾ ਮੇਲ ਸੀ, ਉਹ ਤੇ ਸੀ ਪੰਦਰਾਂ ਦਿਨਾਂ ਬਾਅਦ ਉਹਨੂੰ weight ਉਹਦਾ ਅਠਾਰਾਂ ਸੌ ਗ੍ਰਾਮ ਹੋ ਗਿਆ ਸੀ ਤੇ ਉਹਨੂੰ ਅਸੀਂ ਛੁੱਟੀ ਕਰਤੀ ਸੀ। ਪਰ ਇਹ ਬੱਚਾ ਜਿਹੜਾ ਬਹੁਤ ਹੀ ਜ਼ਿਆਦਾ ਕਮਜ਼ੋਰ ਸੀ, ਵੇਖਣ ਤੋਂ ਵੀ ਡਰ ਲੱਗਦਾ ਸੀ ਇਹਦੇ ਕੋਲੋਂ। ਇਹ ਫਿਰ ਹੌਲੀ ਹੌਲੀ ਇਹ ਸੱਤ ਸੌ ਗ੍ਰਾਮ ਘੱਟ ਕੇ ਰਹਿ ਗਈ ਇਹ ਬੱਚਾ ਜਿਹੜਾ ਵਾ। ਸੱਤ ਸੌ ਗ੍ਰਾਮ ਤੋਂ ਫਿਰ ਹੌਲੀ ਹੌਲੀ ਇਹਨੂੰ ਇਹੀ ਪਹਿਲਾਂ ਤਾਂ ਵੈਂਟੀਲੇਟਰ 'ਤੇ ਸੀ ਇਹ, ਫਿਰ ਇਹਨੂੰ ਸੀ ਪੈਪ 'ਤੇ ਪਾਇਆ, ਫਿਰ ਆਰਡੀਨਰੀ ਆਕਸੀਜਨ 'ਤੇ ਪਾਇਆ, ਫਿਰ ਆਕਸੀਜਨ ਤੋਂ ਵੀ ਇਹਨੂੰ ਉਤਾਰਿਆ। ਵਿੱਚੋਂ ਵਿੱਚ ਇਹਨੂੰ ਦੋ ਕਿੰਨੀ ਵਾਰ, ਤਿੰਨ ਵਾਰੀ, ਤਿੰਨ ਵਾਰੀ ਇਹਨਾਂ ਨੂੰ ਰੈੱਡ ਬਲੱਡ ਸੈੱਲ ਦੇ ਇਹਨੂੰ ਚਾੜ੍ਹੇ ਨੇ, ਖੂਨ ਚਾੜ੍ਹਿਆ, ਮਤਲਬ ਪਲੇਟਲੈਟ ਇਹਦੀ ਘੱਟ ਗਈਆਂ, ਉਹ ਚਾੜ੍ਹੀਆਂ, ਇਨਫੈਕਸ਼ਨ ਹੋ ਗਈ ਵਿੱਚ ਜੀ, ਐਂਟੀਬਾਇਓਟਿਕ ਦਿੱਤੇ। ਸੋ ਅੱਜ ਦੋ ਮਹੀਨੇ ਅਤੇ ਛੇ ਦਿਨ ਤੋਂ ਬਾਅਦ ਇਹ ਬੱਚੇ ਦਾ weight ਸਤਾਰਾਂ ਸੌ ਸੱਠ ਗ੍ਰਾਮ ਹੋ ਗਿਆ ਵਾ ਅਤੇ ਅੱਜ ਇਹਨੂੰ ਅਸੀਂ ਛੁੱਟੀ ਕਰ ਰਹੇ ਹਾਂ। ਇਹ ਬੱਚਾ ਚਮਚ ਨਾਲ ਦੁੱਧ ਲੈ ਲੈਂਦਾ ਵਾ ਅਤੇ ਇਹਨਾਂ ਨੂੰ ਸਾਰੀਆਂ ਇੰਸਟਰਕਸ਼ਨ ਦੇ ਦਿੱਤੀਆਂ ਮੈਂ ਕਿਸ ਤਰ੍ਹਾਂ ਬੱਚੇ ਨੂੰ ਨਿੱਘਾ ਰੱਖਣਾ ਵਾ, ਦੋ ਦੋ ਘੰਟੇ ਬਾਅਦ ਫੀਡ ਦੇਣੀ ਹੈ, ਸਾਫ਼ ਸਫਾਈ ਰੱਖਣੀ ਹੈ ਅਤੇ ਜਨਮ ਵਾਲੇ ਨੂੰ ਟੀਕੇ ਲਾ ਕੇ ਭੇਜਦੇ ਹਾਂ ਅਸੀਂ, B C G, polio, hepatitis B ਦੇ। ਬਾਕੀ ਜਿਹੜਾ ਵਾ ਵੀ ਇਮਨਾਈਜੇਸ਼ਨ ਦੀ ਸ਼ਡਿਊਲ ਜਿਹੜੀ ਹੈ ਵੈਕਸੀਨੇਸ਼ਨ ਦੀ, ਉਹਨਾਂ ਨੂੰ ਕਾਰਡ ਦੇ ਦਿੱਤਾ ਗਿਆ ਵਾ ਅਤੇ ਉਸ ਹਿਸਾਬ ਨਾਲ ਉਹਨਾਂ ਨੂੰ ਟਾਈਮ ਸਿਰ ਆਣ ਕੇ ਬੱਚੇ ਨੂੰ ਇੰਜੈਕਸ਼ਨ ਲਵਾਉਣਗੇ।
Audio Jungle.